ਜਿਹੜੇ ਕੀਰਤਨ ਕਰਦੇ ਵੀ ਨੇ, ਚੰਗੀਆਂ ਆਵਾਜ਼ਾਂ ਨੇ, ਗੁਰੂ ਸਾਹਿਬ ਨੇ ਬਖਸ਼ੀਆਂ ਨੇ। ਵੇਖੋ ਕਿੱਡੇ ਕਿੱਡੇ ਕੌਮ ਦੇ ਮਹਾਨ ਕੀਰਤਨੀ ਨੇ, ਉਹ ਵੀ ਆਪਣੇ ਆਪ ਨੂੰ ਥੋੜ੍ਹਾ ਬਦਲਣ। ਚਲੋ ਇੰਨੀ ਜਲਦੀ ਸਾਜ਼ ਨਹੀਂ ਬਦਲ ਸਕਦੇ, ਤਾਂ ਘੱਟੋ ਘੱਟ ਜਿਹੜੀ ਗੰਦੇ ਗਾਣੇ ਦੀ ਧੁਨ ਆ, ਉਹਨੂੰ ਬਦਲ ਕੇ ਉਸ ਸ਼ਬਦ ਨੂੰ ਗੁਰੂ ਦੇ ਰਾਗ ਵਿੱਚ ਗਾਇਆ ਜਾਵੇ। ਪਰ ਕਈਆਂ ਨੇ ਇਸ ਚੀਜ਼ ਨੂੰ ਬੜਾ ਗਲਤ ਲਿਆ। ਹੁਣ ਉਹਦਾ ਰਿਜ਼ਲਟ ਇਹੀ ਆਇਆ ਕਿ ਦੇਖੋ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲਾ ਸ਼ਤਾਬਦੀ ਸਮਾਗਮ ਸੀਗਾ। ਜੀ। ਉਹਦੇ ਵਿੱਚ ਹੁਣ ਉਹ ਚੀਜ਼ ਜਿਹੜੀ ਸਾਡੀ ਕੌਮ ਦੇ ਅੰਦਰ ਭਰ ਰਹੇ ਹਾਂ ਅਸੀਂ, 30, 35, 40 ਸਾਲ ਤੋਂ ਅਸੀਂ ਦੇਖ ਰਹੇ ਹਾਂ, ਤੁਸੀਂ ਦੇਖ ਰਹੇ ਹੋ, ਉਹਦਾ ਅਸਰ ਦਿਖ ਗਿਆ ਕਿ ਹੁਣ ਸਾਨੂੰ ਨੱਚਣ ਟੱਪਣ ਵਾਲਾ ਕੰਮ ਚੰਗਾ ਲੱਗਣ ਲੱਗ ਗਿਆ। ਅਸੀਂ ਚਾਹੁੰਦੇ ਹਾਂ ਕਿ ਗੁਰਬਾਣੀ ਵੀ ਇੱਦਾਂ ਦੀ ਗਾਈ ਜਾਵੇ ਜਿਹਦੇ ਨਾਲ ਸਾਡਾ ਪੈਰ ਹਿੱਲੇ। ਗੁਰਬਾਣੀ ਨੂੰ ਵੀ ਇਸ ਤਰੀਕੇ ਨਾਲ ਗਾਇਆ ਜਾਵੇ ਜਿਹਦੇ ਨਾਲ ਸਾਡੇ ਹੱਥ ਮਤਲਬ ਹਿੱਲਣ। ਤੇ ਗੁਰਬਾਣੀ ਤਾਂ ਮੈਡੀਟੇਸ਼ਨ, ਇੱਕ ਕੀਰਤਨ ਤੇ ਇੱਕ ਟਿਕਾਅ ਦਾ ਵਿਸ਼ਾ ਆ, ਇਹ ਤਾਂ ਸਿਰ ਹਿਲਾਉਣ ਦਾ ਵਿਸ਼ਾ ਨਹੀਂ ਹੈਗਾ ਕਿ ਅਸੀਂ ਇਹਨੂੰ ਸਿਰ ਘੁਮਾਉਂਦੇ ਹਾਂ ਜਾਂ ਸਿਰ ਹਿਲਾਉਂਦੇ ਹਾਂ। ਇਹ ਤਾਂ ਜਦੋਂ ਬੰਦਾ ਟਿਕ ਗਿਆ, ਕੋਈ ਆਵਾਜ਼ ਇੱਦਾਂ ਦੀ ਵਾਧੂ ਨਾ ਆਈ, ਤੇ ਸਿਰਫ ਗੁਰਬਾਣੀ ਦਾ ਸ਼ਬਦ ਤੁਹਾਡੇ ਕੰਨਾਂ ਵਿੱਚ ਪਿਆ, ਸੁਰਤ, ਧੁਨ ਤੇ ਸ਼ਬਦ, ਤਿੰਨਾਂ ਦਾ ਸੁਮੇਲ ਹੀ ਤੇ ਸਾਡਾ ਗੁਰੂ ਆ। ਅਸੀਂ ਕੀਰਤਨ ਸੁਣ ਰਹੇ ਹਾਂ, ਗੱਡੀਆਂ ਦੇ ਵਿੱਚ ਲਾ ਕੇ ਸੁਣ ਰਹੇ ਹਾਂ, ਉਹ ਗਾਣਿਆਂ ਦੀਆਂ ਧੁਨਾਂ ਤੇ ਹੀ ਆ।